ਜਿਸ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਪੀਸਫੁਲ ਪ੍ਰੋਟੈਸਟ ਹੈ ਉਹਦਾ ਹੱਕ ਕਿਸਾਨਾਂ ਕੋਲੋਂ ਸੂਬਾ ਤੇ ਕੇਂਦਰ ਸਰਕਾਰ ਕੋਲੋਂ ਖਿਆਜਾਰੇ। ਔਰ ਜਿਸ ਤਰੀਕੇ ਦਾ ਮਾੜਾ ਵਰਤਾਓ ਕਿਸਾਨਾਂ ਦੇ ਨਾਲ ਸੂਬਾ ਤੇ ਕੇਂਦਰ ਸਰਕਾਰਾਂ ਮਤਲਬ ਕੀਤਾ ਜਾ ਰਿਹਾ। ਉਹਨੂੰ ਦੇਖਦਿਆਂ ਕਿਸਾਨਾਂ ਪ੍ਰਤੀ ਹਮਦਰਦੀ ਦਾ ਪ੍ਰਟਾਵਾ ਕਰਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਆਪਣੀ ਕੱਲ 15 ਫਰਵਰੀ ਦੀ ਜਿਹੜੀ ਰੋਲਪੁਰ ਵਿਖੇ 32 ਤੇ 23 ਕੋਟ ਅੜਕਿਆਂ ਦੀ ਪੰਜਾਬ ਬਚਾਓ ਯਾਤਰਾ ਸੀ ਉਹਨੂੰ ਬੁਲਤਰੀ ਕਰ ਸਾਰੀ ਸਥਿਤੀ ਦੀ ਕਮੇਟੀ ਨੂੰ ਦੇਖਿਆ ਸਥਿਤੀ ਦੇ ਉੱਤੇ ਇਹਨੂੰ ਰਿਵਿਊ ਕਰਨ ਵਾਸਤੇ ਉਹਨਾਂ ਨੇ ਇੱਕ ਹਕਾਮੀ ਮੀਟਿੰਗ ਜਿਹੜੀ ਹੈ ਪਾਰਟੀ ਦੀ ਫੋਕ ਕਮੇਟੀ ਦੀ ਉਹ ਕੰਨ ਤੋਂ ਜੀ ਪਾਰਟਿਸਪੇਟ ਡਾਕਟਰ ਸਿੱਢੀਕਰ ਦੇ ਵਿੱਚ ਪੜਾਈ ਹੈ ਜਿੱਥੇ ਸਾਰੀ ਸਥਿਤੀ ਦੇ ਉੱਤੇ ਜਿਹੜਾ ਉਚਾਰੂ ਚੰਦਰ ਖੜਕੇ ਕੀਤਾ ਜਿਸ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਪੀਸਫੁਲ ਪ੍ਰੋਟੈਸਟ ਦਾ ਉਹਦਾ ਹੱਕ ਕਿਸਾਨਾਂ ਕੋਲੋਂ ਸੂਬਾ ਤੇ ਕੇਂਦਰ ਸਰਕਾਰ ਕੋਲੋਂ ਖੋਇਆ ਜਾ ਰਿਹਾ ਔਰ ਜਿਸ ਤਰੀਕੇ ਦਾ ਬੜਾ ਵਰਤਾਓ ਕਿਸਾਨਾਂ ਦੇ ਨਾਲ ਸੂਬਾ ਤੇ ਕੇਂਦਰ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਉਹਨੂੰ ਦੇਖਦਿਆਂ ਕਿਸਾਨਾਂ ਪ੍ਰਤੀ ਹਮਦਰਦੀ ਦਾ ਪ੍ਰਗਟਾਵਾ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਆਪਣੀ ਕੱਲ 15 ਫਰਵਰੀ ਦੀ ਜਿਹੜੀ ਰੋਪੜਪੁਰ ਵਿਖੇ ਹਾਤੀ ਤੇ ਬਿਸਕੁਟ ਅੜਕਿਆਂ ਦੀ ਪੰਜਾਬ ਪਚਾਉ ਯਾਤਰਾ ਸੀ ਉਹਨੂੰ ਬੁਲਤਰੀ ਕਰ ਸਾਰੀ ਸਥਿਤੀ ਦੇ ਕੰਪੀਟਰ ਨੂੰ ਦੇਖਿਆ ਸਥਿਤੀ ਦੇ ਉੱਤੇ ਇਹਨੂੰ ਰਿਵਿਊ ਕਰਨ ਵਾਸਤੇ ਉਹਨਾਂ ਨੇ ਇੱਕ ਹਕਾਮੀ ਮੀਟਿੰਗ ਜਿਹੜੀ ਹੈ ਪਾਰਟੀ ਦੀ ਫੋਕ ਕਮੇਟੀ ਦੀ ਉਹ ਕੱਲ ਨੂੰ 2 ਵਜੇ ਪਾਰਟੀ ਦੇ ਮੁੱਖ ਦਫਤਰ ਸਿੱਧੀ ਕਰਕੇ ਹੋਈ ਹੈ ਜਿੱਥੇ ਸਾਰੀ ਸਥਿਤੀ ਦੇ ਉੱਤੇ ਜਿਹੜਾ ਵਿਚਾਰ ਉਜੰਤਰ ਫੜ ਕੇ ਕੀਤਾ ਜਿਸ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਪੀਸਫੁਲ ਪ੍ਰੋਟੈਸਟ ਹੈ ਉਹਦਾ ਹੱਕ ਕਿਸਾਨਾਂ ਕੋਲੋਂ ਸੂਬਾ ਤੇ ਕੇਂਦਰ ਸਰਕਾਰ ਕੋਲੋਂ ਖੋਇਆ ਜਾ ਰਿਹਾ। ਔਰ ਜਿਸ ਤਰੀਕੇ ਦਾ ਮਾੜਾ ਵਰਤਾਓ ਕਿਸਾਨਾਂ ਦੇ ਨਾਲ ਸੂਬਾ ਤੇ ਕੇਂਦਰ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ। ਉਹਨੂੰ ਦੇਖਦਿਆਂ ਕਿਸਾਨਾਂ ਪ੍ਰਤੀ ਹਮਦਰਦੀ ਦਾ ਪ੍ਰਗਟਾਵਾ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਆਪਣੀ ਕੱਲ 15 ਫਰਵਰੀ ਦੀ ਜਿਹੜੀ ਰੋਲਪੁਰ ਵਿਖਾਤੀ ਤੇ ਦਿੱਕੋਟ ਹਲਕਿਆਂ ਦੀ ਪੰਜਾਬ ਬਚਾਓ ਯਾਤਰਾ ਸੀ ਉਹਨੂੰ ਬੁਲਤਰੀ ਕਰ ਸਾਰੀ ਸਥਿਤੀ ਦੇ ਕਵੀਟਰ ਨੂੰ ਦੇਖਿਆ ਸਥਿਤੀ ਦੇ ਉੱਤੇ ਇਹਨੂੰ ਰਿਵਿਊ ਕਰਨ ਵਾਸਤੇ ਉਹਨਾਂ ਨੇ ਇੱਕ ਹਕਾਮੀ ਮੀਟਿੰਗ ਜਿਹੜੀ ਹੈ ਪਾਰਟੀ ਦੀ ਫੋਕ ਕਮੇਟੀ ਦੀ ਉਹ ਕੱਲ 2 ਵਜੇ ਪਾਰਟੀ ਦੇ ਮੁੱਖ ਦਫਤਰ ਸਿੱਧੀ ਗੰਗ ਤੇ ਕੀਤੀ ਪੜਾਈ ਹੈ ਜਿੱਥੇ ਸਾਰੀ ਸਥਿਤੀ ਦੇ ਉੱਤੇ ਜਿਹੜਾ ਉਹ ਵਿਚਾਰ ਉਚੰਡਰ ਫੜ ਕੇ ਕੀਤਾ